ਮੁੰਡੇ ਦੀ ਇੱਕ ਲੱਖ ਰੁਪਈਆ ਤਨਖਾਹ, ਪਰਿਵਾਰ ਦੇ ਮੋਬਾਇਲ ਨੰਬਰ ਸਮੇਤ ਰਿਸ਼ਤਾ ਨੋਟ ਕਰੋ। ਜਿਹੜੇ ਭੈਣ ਭਰਾ ਨਵੇਂ ਜੁੜੇ ਨੇ, ਚੈਨਲ ਸਬਸਕ੍ਰਾਈਬ ਦੇ ਨਾਲ ਨਾਲ ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਦਿਓ, ਕਿਉਂਕਿ ਆਪਾਂ ਜ਼ਿਆਦਾਤਰ ਸ਼ਾਰਟ ਵੀਡੀਓ ਪਾਉਣੇ, ਉੱਥੇ ਬੈਲ ਆਈਕਨ ਨਹੀਂ ਹੁੰਦਾ। ਤੇ ਦੂਸਰੇ ਜਿਨ੍ਹਾਂ ਨੇ ਐਡ ਪਵਾਉਣੀ ਹੈ, ਹੇਠਾਂ ਜੋ ਪੀਲੇ ਪੱਟੀ ਦੇ ਵਿੱਚ ਨੰਬਰ ਦਿਖ ਰਿਹਾ ਹੈ, ਇਹ ਪੱਟੀ ਦੇ ਉੱਤੇ ਸਾਨੂੰ ਹੈਲੋ ਲਿਖ ਕੇ WhatsApp ਤੇ ਪਾ ਦਿਓ। ਅਸੀਂ ਐਡ ਦਾ ਪੂਰਾ ਪ੍ਰੋਸੈਸ ਤੁਹਾਨੂੰ ਪੰਜਾਬੀ ਦੇ ਵਿੱਚ ਲਿਖ ਕੇ ਪਾ ਦਿਆਂਗੇ। ਤੇ ਬਾਕੀ ਸਾਡਾ ਨੰਬਰ ਸੇਵ ਕਰਕੇ ਸਾਨੂੰ ਮੈਸੇਜ ਕਰ ਦਿਓ WhatsApp ਦੇ ਸਟੇਟਸ ਰਾਹੀਂ ਤੁਹਾਡੇ ਕੋਲ ਹਰੇਕ ਜਾਣਕਾਰੀ ਸਾਡੀ ਪਹੁੰਚਦੀ ਰਹੇਗੀ। ਪ੍ਰੋਫਾਈਲ ਨੰਬਰ ਐਮ ਬੀ ਬਾਰਾਂ ਬਿਆਲੀ, ਨਾਮ ਐਲ ਸਿੰਘ, ਅੰਮ੍ਰਿਤਧਾਰੀ ਆ ਮੁੰਡਾ ਤੇ ਪਤਾ ਹੁਸ਼ਿਆਰਪੁਰ ਤੋਂ ਬਿਲੋਂਗ ਕਰਦੇ ਆ। ਪੜ੍ਹਾਈ ਬੀਟੈਕ ਕੀਤੀ ਹੋਈ ਹੈ। ਭੈਣ ਇੱਕ ਮੈਰਿਡ ਹੈ, ਭਰਾ ਕੋਈ ਨਹੀਂ। ਕੱਦ ਛੇ ਫੁੱਟ ਹੈ ਜੀ ਤੇ ਕਾਸਟ ਰਮਦਾਸੀਆ ਸਿੱਖ, ਗੋਤ ਪਾਲ, ਡੇਟ ਆਫ ਬਰਥ ਪੰਜ ਇੱਕ ਛਿਆਨਵੇਂ ਦਾ। ਮਲਟੀਨੈਸ਼ਨਲ ਕੰਪਨੀ ਦੇ ਵਿੱਚ ਮੁੰਡਾ ਕੰਮ ਕਰਦਾ, ਬਾਰਾਂ ਲੱਖ ਦਾ ਪੈਕੇਜ ਹੈ, ਇੱਕ ਲੱਖ ਰੁਪਏ ਮਹੀਨੇ ਦਾ ਢਲਦਾ। ਤੇ ਕੁੜੀ ਦੀ ਬੀਟੈਕ ਕੀਤੀ ਹੋਵੇ ਹੋਵੇ M C A, M A, B com ਕਰੀ ਹੋਵੇ, ਕੋਈ ਵੀ ਇਹਨਾਂ ਚੋਂ ਡਿਗਰੀ ਕੀਤੀ ਹੋਵੇ ਤੇ ਕੱਦ ਪੰਜ ਫੁੱਟ ਚਾਰ ਇੰਚ ਤੋਂ ਪਲੱਸ ਹੋਵੇ। ਲਾਲ ਪੱਟੀ 'ਚ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਤੁਸੀਂ ਇਹਨਾਂ ਨਾਲ ਗੱਲ ਕਰ ਸਕਦੇ ਹੋ। ਤੇ ਐਡ ਪਾਉਣ ਲਈ ਹੇਠਾਂ ਪੀਲੀ ਪੱਟੀ ਦੇ ਵਿੱਚ ਸਾਡਾ ਨੰਬਰ ਹੈ, ਉਹ 'ਤੇ ਮੈਸੇਜ ਕਰੋ। ਧੰਨਵਾਦ।